ਅਸੀਂ ਜਾ ਰਹੇ ਸੀਗੇ ਜੀ ਪੈਟਰੋਲਿੰਗ ਕਰਦੇ ਤੇ ਗਲੀ ਨੰਬਰ 1 ਵਾਲਿਆਂ ਨੇ ਇਕੱਠੇ ਹੋ ਕੇ ਕੋਠੀ ਸੁੰਨੀ ਪਈ ਸੀ, ਉਹ ਬਾਹਰ ਰਹਿੰਦੇ ਆ। ਉੱਥੇ ਪੰਜ ਛੇ ਪੰਜ ਜਾਣੀਆਂ ਸੀ ਅੰਦਰ ਵੜੀਆਂ ਹੋਈਆਂ ਸੀ ਤੇ ਸਾਨੂੰ ਇਹਨਾਂ ਨੇ ਜਦੋਂ ਇਤਲਾਹ ਦਿੱਤੀ ਸੀ, ਜਾ ਕੇ ਘੇਰ ਲਈਆਂ ਤੇ ਦੂਜੀਆਂ ਪੈਟਰੋਲਾਂ ਵਾਲੇ ਸੱਦ ਲਏ ਤੇ ਕੁੜੀਆਂ ਸੱਦ ਲਈਆਂ ਵੈਸਪਾ ਵਾਲੀਆਂ, ਬੰਨ ਵਾਲੀਆਂ ਤੇ 2 ਨੰਬਰ ਆ ਤੁਹਾਡੀ 2 ਵਾਲੀਆਂ ਤੇ ਪੈਟਰੋਲ 5 ਆ ਗਈ ਜੀ। ਅਸੀਂ ਘੇਰ ਕੇ ਹੁਣ ਸਿਵਲ ਲਾਈਨ ਥਾਣੇ ਛੱਡਣ ਚੱਲੇ ਇਹਨਾਂ ਨੂੰ। ਉੱਥੇ ਇਹਨਾਂ ਨੇ ਵਾਹਵਾ ਸਮਾਨ ਚੋਰੀ ਕਰ ਰੱਖਿਆ ਸੀ, ਇਕੱਠਾ ਕਰ ਰੱਖਿਆ ਸੀ।
ਠੀਕ ਹੈ, ਉਹ ਸਮਾਨ ਮੌਕੇ ਤੇ ਮਤਲਬ ਮਿਲ ਗਿਆ ਨਾ ਕੋਲ?
ਹਾਂ, ਮਿਲ ਗਿਆ, ਉਹ ਅੰਦਰ ਹੀ ਉਹਨਾਂ ਦੇ ਪਿਆ ਕੋਠੀ 'ਚ ਤੇ ਉਹਨਾਂ ਨੂੰ ਬਾਈ ਜੀ ਨੂੰ, ਗੁਆਂਢੀ ਨੂੰ, ਉਹਨਾਂ ਨੂੰ ਦੱਸਤਾ, ਸੰਭਾਤਾ ਉਹਨਾਂ ਨੂੰ।
ਠੀਕ ਹੈ ਜੀ। ਠੀਕ ਹੈ, ਧੰਨਵਾਦ।
ਠੀਕ ਹੈ ਜੀ।
ਸਰ, ਮੈਂ ਭਾਗੂ ਰੋਡ ਦਾ ਨਿਵਾਸੀ ਹਾਂ ਜੀ ਅਤੇ ਸਾਡਾ ਘਰ ਇਹਨਾਂ ਦੇ ਜਮਾਂ ਸਾਹਮਣੇ ਹੈਗਾ। ਮੇਰੀ ਵਾਈਫ ਨਾ ਕੱਪੜੇ ਧੋਣ ਉੱਪਰ ਗਏ ਸੀ ਜੀ। ਉਹਨਾਂ ਨੇ ਦੇਖਿਆ ਵੀ 7-8 ਬੁੜੀਆਂ ਨਾ ਇਸ ਘਰ 'ਚ ਵੜ ਗਈਆਂ ਜੀ। ਠੀਕ ਹੈ ਜੀ। ਜਦੋਂ ਇਹਨਾਂ ਨੇ ਮੈਨੂੰ ਕਿਹਾ ਵੀ ਐਂ ਲੱਗਦਾ ਮੈਨੂੰ 7-8 ਬੁੜੀਆਂ ਨਾ ਇਸ ਘਰ 'ਚ ਵੜੀਆਂ ਨੇ, ਅਤੇ ਮੈਨੂੰ ਕਹਿੰਦੇ ਵੀ ਤੁਸੀਂ ਇਕੱਲੇ ਨਾ ਜਾਇਓ, ਮੈਂ ਨਾਲ ਆਪਣੇ ਆਂਢ ਗੁਆਂਢ ਬੰਦਿਆਂ ਨੂੰ ਸਾਰਿਆਂ ਨੂੰ ਲੈ ਕੇ ਜਾਇਓ। ਮੈਂ ਆਂਢ ਗੁਆਂਢ ਦੇ ਬੰਦਿਆਂ ਨੂੰ ਸਾਰਿਆਂ ਨੂੰ ਇਕੱਠਾ ਕੀਤਾ ਜੀ, ਮੱਖਣ ਵਰਗਿਆਂ ਨੂੰ, ਹਰਮੀਤ ਅੰਕਲ ਜੀ ਆਏ ਨੇ, ਸਾਰੇ ਅਸੀਂ ਇਕੱਠੇ ਹੋ ਕੇ ਜੀ ਅਸੀਂ ਕੁਛ ਮੂਹਰਲੇ ਗੇਟ ਦੀ ਧਾਵਾ ਮਾਰਿਆ ਜੀ, ਕੁਛ ਪਿਛਲੇ ਗੇਟ ਤੋਂ ਜੀ। ਰਾਹ ਦੇ ਵਿੱਚ ਸਾਨੂੰ ਕੁਦਰਤੀ ਪੁਲਿਸ ਵਾਲੇ ਮਿਲ ਗਏ। ਅਸੀਂ ਉਹਨਾਂ ਕੋਲ ਰਿਕੁਐਸਟ ਕੀਤੀ ਵੀ ਐਂ ਕਰਕੇ ਗਲੀ ਨੰਬਰ 1 'ਚ ਚੋਰੀ ਹੋ ਰਹੀ ਹੈ ਅਤੇ ਪਲੀਜ਼ ਤੁਸੀਂ ਸਾਡੇ ਨਾਲ ਚੱਲੋ। ਉਹ ਕਹਿੰਦੇ ਵੀ ਚਲੋ ਜੀ। ਉਹ ਵੀ ਆਏ ਜੀ, ਤਿੰਨ ਚਾਰ ਸੀਗੀਆਂ, ਇੱਕ ਲੇਡੀਜ਼ ਕਨਸਟੇਬਲ ਸੀਗੀ ਅਤੇ ਦੋ ਅਤੇ ਹਾਂ ਲੇਡੀ ਕਨਸਟੇਬਲ ਵੀ ਬਾਅਦ 'ਚ ਆ ਗਈਆਂ ਜੀ ਸਾਰੀਆਂ ਜੀ।
ਤੇ ਚਾਰ ਪੰਜ ਲੇਡੀ ਕਨਸਟੇਬਲਾਂ ਵੀ ਆ ਗਈਆਂ ਸੀ।
ਉਹਨਾਂ ਨੇ ਵੀ ਧਾਵਾ ਮਾਰ ਲਿਆ ਸੀ, ਪਿੱਛੋਂ ਮਾਰ ਲਿਆ ਅਤੇ ਅੰਦਰੋਂ ਬੁੜੀਆਂ ਨਾ ਸਮਾਨ ਚੋਰੀ ਕਰ ਰਹੀਆਂ ਸੀ ਜੀ, ਅਤੇ ਪੱਖਾ, TV, cooker ਵਗੈਰਾ ਹੋਰ ਵੀ ਬਹੁਤ ਸਮਾਨ ਸੀ ਜੇ ਪੈਕ ਕੀਤਾ ਹੋਇਆ ਸੀ।
ਪੈਕ ਕੀਤੇ ਰੱਖਿਆ ਪਿਆ।
ਅਸੀਂ ਮੌਕੇ 'ਤੇ ਹੀ ਉਹਨਾਂ ਨੂੰ ਸਾਰਿਆਂ ਨੂੰ ਕਵਰਿੰਗ ਕੀਤਾ ਜੀ, ਫੜ ਲਿਆ ਜੀ ਅਸੀਂ। ਹੁਣ ਉਹਨਾਂ ਨੂੰ ਸਾਰਿਆਂ ਨੂੰ ਲਿਜਾ ਕੇ ਸਿਵਲ ਥਾਣੇ ਲੈ ਗਏ ਹੋਣੇ ਜੀ ਮੇਰੇ ਹਿਸਾਬ ਨਾਲ।
ਟੋਟਲ ਕਿੰਨੀਆਂ ਲੇਡੀਜ਼ ਸੀ?
ਮੇਰੇ ਖਿਆਲ 7-8 ਜਣੇ ਸੀਗੇ ਜੀ।
ਸੱਤ ਸੱਤ ਜੀ।
ਹਾਂ, 7-8 ਜਣੀਆਂ ਲੇਡੀ ਸੀਗੀਆਂ। ਉਹਨਾਂ ਕੋਲ ਕੁਛ ਹਥਿਆਰ ਵੀ ਸੀ ਜੀ, ਜਿਵੇਂ ਕੋਈ ਲਾਹਣ ਨੂੰ ਕੋਈ ਕਿਰਚ ਸੀਗੀ, ਕੋਈ ਮੈਨੂੰ ਲੱਗਦਾ ਸੱਬਲ ਹੋਰ ਸੀ।
ਸੱਬਲ। ਸੱਬਲ ਉਹਨਾਂ ਲੈ ਗਏ ਉਹ ਪੁਲਿਸ ਵਾਲੇ।
ਹਾਂ, ਲੈ ਗਏ ਜੀ ਪੁਲਿਸ ਵਾਲੇ, ਆਰੀ ਦੇ ਬਲੇਡ ਸੀ ਜੀ।
ਲੋਹਾ ਵੱਢਣ ਵਾਲੇ।
ਤਾਂ ਇਸ ਕਰਕੇ।
ਇਹ ਕੋਠੀ ਕਿੰਨੇ ਚਿਰ ਤੋਂ ਬੰਦ ਪਈ ਹੈ ਜੀ?
ਇਹ ਜੀ ਤਕਰੀਬਨ ਤਕਰੀਬਨ ਸਾਲ ਸਵਾ ਸਾਲ ਹੋ ਗਿਆ ਜੀ ਕੋਠੀ ਬੰਦ ਪਈ ਨੂੰ। ਅਤੇ ਪਹਿਲਾਂ ਬਹੁਤ ਵਧੀਆ ਸੀ, ਇੱਥੇ ਰਹਿੰਦੇ ਸੀ ਜੀ ਕਿਰਾਏਦਾਰ, ਕਦੇ ਵੀ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਨਾ ਆਂਢ ਗੁਆਂਢ ਨੂੰ। ਹੁਣ ਬਹੁਤ ਦਿੱਕਤਾਂ, ਬਹੁਤ ਗੰਦ ਹੈ, ਬਹੁਤ ਬੁਰਾ ਹਾਲ ਹੈ ਜੀ ਕੋਠੀ ਦਾ ਜੀ, ਕਹਿਣ ਦਾ ਮਤਲਬ। ਅਤੇ ਸੋ ਅਸੀਂ ਰਿਕੁਐਸਟ ਕਰਦੇ ਹਾਂ ਭਾਈ ਆਪਦੀ ਆਪਦੀ ਆਂਢ ਗੁਆਂਢ ਦਾ ਪੂਰਾ ਧਿਆਨ ਰੱਖੋ ਜੀ।